ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾ ਗੁਰਪੂਰ ਕਿਰਪਾ ਧਾਰੀ ਪ੍ਰਭ ਪੂਰੀ ਲੋਜ ਹਮਾਰੀ ਕਰ ਇਸ ਨਾਨ ਗਹਿ ਆਈ ਹਨੰਦ ਕਿਰਪਾ ਤਾਰੀ ਪ੍ਰਭ ਪੂਰੀ ਰੋਚ ਹਮਾਰੀ ਕਾਰ ਇਸ਼ਨਾਨ ਗ੍ਰਹਿ ਆਏ ਆਨੰਦ ਮੰਗਲ ਸੁਖ ਪਾਏ ਸੰਤੋ ਰਾਮ ਨਾਮ ਨਿਸਤਰੀਆ ਉਤਸ ਹਰਿ ਰਤਿ ਆਈਏ ਆਨੰਦ ਸੁਖ ਰਿਤ ਕਰੀਏ ਰਹਾਓ ਸੰਤ ਕਾ ਮਾਰਗ ਧਰਮ ਕੀ ਪੌੜੀ ਕੋਟ ਭਾਗੀ ਪਾਏ ਕੋਟ ਜਨਮ ਕੇ ਕਿਲਿ ਨਾਸਿ ਹਰ ਚਰਣੀ ਜਿਤ ਲਾਇ ਰੋ ਸਦਾ ਸਭ ਆਪਣੇ ਜਿਹਨ ਪੂਰੀ ਕਰ ਰਾਖੀ ਜੀਰ ਜੰਤ ਸਭ ਭਏ ਪਵਿੱਤਰ ਆ ਸਤਿਗੁਰ ਕੀ ਸੱਚ ਸਾਕੀ ਬਿਗਰ ਬਿਨਾਸਨ ਸਭ ਦੁਖ ਨਾਸ਼ਨ ਸਤਿਗੁਰ ਨਾਮ ਰੂਪਾਵਨ ਜਨਾਨਕ ਸੁਖ ਕਰਾਇ ਬੇਗਨ ਬਿਨਾਸਨ ਸਭ ਦੁਖ ਨਾਸਨ ਸਾਤ ਪੁਰ ਨਾਮ ਦਿੜਾਇ ਕੋਈ ਪਾਪ ਭੈ ਸਭ ਪਾਵਨ ਜਨਾਨਕ ਸੁਖ ਕਰਾਇ 감사 <susur> <susur> <susur>